ਵਾਹ ਜੀ ਵਾਹ, ਵਾਹ ਜੀ ਵਾਹ, ਚੱਕੋ ਮਾੜੀ ਆਵਾਜ਼। ਸੋ ਅੱਜ ਦੀ ਫੇਰੀ ਮੁਕੰਦਪੁਰ ਦੀ, ਸਾਡੇ ਬਹੁਤ ਹੀ ਪਿਆਰੇ ਅਜੀਜ਼ ਦੋਸਤ ਧਰਮਿੰਦਰ ਵੀਰ ਨੇ ਉੱਥੇ ਮਹਿਫਲ ਰੱਖੀ ਆ, ਉਹ ਅਟੈਂਡ ਕਰਨ ਜਾ ਰਹੇ ਆ ਅੱਜ। ਉਸਤਾਦ ਜੀ ਐਨ ਪੂਰੇ ਤਿਆਰ ਆ ਜੀ, ਤਿਆਰੀ ਹੈ ਜੀ? ਕੀ ਗਾ ਰਹੇ ਉੱਥੇ?
ਗੁਣ ਗਾਵਾਂਗੇ।
ਕਿਆ ਬਾਤ ਹੈ। ਕਿਹਦੇ?
ਦਾਤਾ ਦੇ।
ਦਾਤਾ ਦੇ, ਵਾਹ ਜੀ ਵਾਹ।
ਉਹਦਾ ਰੀਲਾਂ ਬਣ ਰਹੀਆਂ ਉੱਧਰ ਦੇਖਿਓ।
ਹਾਂ ਵੇਖੋ। ਵਾਹ, ਮੇਰੀ ਮੰਜ਼ਿਲ,
मेरी मंजिल है कहाँ,
ਮੇਰਾ ਠਿਕਾਣਾ ਹੈ ਕਹਾਂ, ਮੇਰੀ ਮੰਜ਼ਿਲ ਹੈ ਕਹਾਂ, ਮੇਰਾ ਠਿਕਾਣਾ ਹੈ ਕਹਾਂ, ਸੁਬਹ ਤੱਕ ਤੁਝਸੇ ਬਿਛੜ ਕਰ ਮੁਝੇ ਜਾਣਾ ਹੈ ਕਹਾਂ, ਦੇਖਨੇ
सुबह तक तुझसे बिछड़ कर मुझे जाना है कहाँ,
ਸੋਚਨੇ ਔਰ ਖਿਆਲਾਤ ਕਾ ਮੌਕਾ ਦੇ ਦੇ।
हम तेरे शहर में आए मुसाफिर,
ਕਿਆ ਬਾਤ, ਕਿਆ ਬਾਤ।
तेरे शहर में आए मुसाफिर की तरह।
ਹਾਂਜੀ ਫਰੀਦ ਜੀ।
ਹਾਂਜੀ।
ਆਇਆ ਸਵਾਦ?
ਪੂਰਾ ਜੀ ਪੂਰਾ।
ਬਖਲੌਰ, ਪਿੰਡ ਬਖਲੌਰ ਆਇਆ ਸੀ।
अपनी आंखों में,
ਆਪਣੀ ਆਂਖੋਂ ਮੇਂ ਸਜਾ
में सजा रखे जुगनू मैं,
ਆਹਾ ਸੋ ਆਖਰਕਾਰ ਉਸ ਜਗ੍ਹਾ ਤੇ ਪਹੁੰਚ ਹੀ ਗਏ ਆ। ਚਲੋ ਉਸਤਾਦ ਜੀ।
ਸ਼ੀਸ਼ੇ ਤੇ ਨਹੀਂ ਖੋਲੇ ਭਾਜੀ, ਚੜ੍ਹ ਤੇ ਪਿੱਛੇ ਦੇਖੋ ਤਾਂ ਹੋਰ ਜਗ੍ਹਾ ਹੈ।
ਹਾਂ ਹਾਂ ਹਾਂ। ਸੋ ਇਹ ਹੈ ਜੀ ਮੁਕੰਦਪੁਰ, ਸਾਡੇ ਦੋਸਤ ਦਾ ਇੱਕ ਇੱਥੇ ਬਹੁਤ ਵਧੀਆ ਉਹਨਾਂ ਨੇ ਬਣਾਇਆ ਹੋਇਆ ਫਾਰਮ ਜਿਹਾ, ਤੇ ਉੱਥੇ ਆਣ ਕੇ ਇੱਥੇ ਮਹਿਫਲ ਫਿਰ ਲੱਗ ਜਾਂਦੀ ਆ। ਹੁੰਮ ਹੁਮਾ ਕੇ ਜਨਤਾ ਪਹੁੰਚਦੀ ਆ, ਸ਼ਾਇਰ ਵਧੀਆ ਆਏ ਹੁੰਦੇ ਆ ਇੱਥੇ। ਸਾਡਾ ਵੀਰ ਧਰਮਿੰਦਰ ਵੀਰ ਆ ਗਿਆ, ਆ ਦੇਖੋ ਵੀਰ।
ਉਹ ਬੱਲੇ ਜਾਣ ਕਿਦਾਂ ਹਾਲ ਠੀਕ ਹੈ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਹੋਰ ਸੁਣਾ ਕਿੱਦਾਂ, ਠੀਕ ਹੈ?
ਹੋਰ ਵਧੀਆ, ਤੁਸੀਂ ਸੁਣਾਓ ਜੀ?
ਹਾਂ, ਠੀਕ ਹੈ। ਹੋਰ ਕਿੱਦਾਂ ਮਹਾਰਾਜ ਜੀ ਬਾਦਸ਼ਾਹ ਹੋ?
ਧਰਮਿੰਦਰ ਭਾਜੀ, ਸਤਿ ਸ਼੍ਰੀ ਅਕਾਲ ਭਾਜੀ। ਹੋਰ ਸੁਣਾਓ ਜੀ? ਠੀਕ ਹੈ ਭਾਜੀ।
ਹੁਣ ਠੀਕ ਆ, ਹਾਂਜੀ।
ਲਓ ਜੀ, ਇਹ ਆ ਗਿਆ ਜੀ ਇੱਧਰ ਛੋਟੀ ਜਿਹੀ ਮਹਿਫਲ। ਕਿਆ ਬਾਤ ਹੈ, ਕਿਆ। ਲਓ ਜੀ ਖਾਨ ਸਾਹਿਬ ਜੀ, ਵਾਹ ਜੀ ਵਾਹ, ਵਾਹ ਜੀ ਵਾਹ, ਕੈਸੀਆਂ ਰੂਹਾਂ ਦੇ ਦਰਸ਼ਨ ਹੋਏ ਆਉਂਦੇ ਹੀ। ਸੋ
ਆਹ ਜਿਹੜਾ ਬੰਦਾ ਆ, ਇਹ ਇਹ ਹੈਗਾ ਸਾਡਾ ਧਰਮਿੰਦਰ।
ਇਹਨੂੰ ਲਾਪਤਾ ਚ ਪਾ ਦਿਓ।
ਇਹ ਇਹ ਥੋੜਾ ਜਿਹਾ ਦਿਮਾਗੀ ਤੌਰ ਤੇ ਬਿਮਾਰ ਆ। ਚੌਹਾਨ ਸਾਹਿਬ ਇੱਥੇ ਫਗਵਾੜੇ ਤੋਂ ਨੇ ਦਵਾਈ ਚੱਲਦੀ ਆ, ਗਾਉਂਦੇ ਗੁੰਦੇ ਆ ਇਹ।
ਅੱਗੇ ਬੈਂਸ ਨਹੀਂ ਚੱਲਦੀ ਹੁੰਦੀ।
ਇਹ ਇਹ- ਇਹ ਬਾਕੀ ਮੈਨੂੰ ਨਹੀਂ ਲੱਗਦਾ ਇਹਨਾਂ ਨੂੰ ਕੋਈ ਨਹੀਂ ਜਾਣਦਾ, ਇਹਨੇ ਵੀ ਛੱਡੋ ਇਹ ਜੱਟ ਯਾਰ ਯਾਰ ਛੱਡ ਪਰੇ। ਇਹ ਜਗੀਰ ਭਾਜੀ ਆ ਸਾਡੇ ਤੇ ਇਹ ਗੋਲਡ ਮੈਡਲਿਸਟ ਆ ਮਿਊਜ਼ਿਕ ਦੇ ਵਿੱਚ, ਤੇ ਹੁਣ ਕਿ ਲਖਵਿੰਦਰ ਵਡਾਲੀ ਉਹਨਾਂ ਦਾ ਗੀਤ ਸੀ ਤੇ
ਮੈਂ ਬਸ ਮੈਂ ਤੁਹਾਨੂੰ ਸ਼ੁਕਰਾਨਾ ਜੀ। ਨਹੀਂ ਨਹੀਂ ਬਾਬੇ, ਉਹ
ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ।
ਇੱਕ ਰਵਿਦਾਸ ਮਹਾਰਾਜ ਦੀ ਹੁਣ ਇੱਕ ਧਾਰਮਿਕ ਕੈਸਟ ਆ, ਇਹਨਾਂ ਨੇ ਕੱਢੀ, ਰਿਲੀਜ਼ ਕੀਤੀ ਥੋੜੇ ਦਿਨਾਂ 'ਚ, ਤੇ ਮੁਕੰਦਪੁਰ ਕਾਲਜ ਵਿੱਚ ਪੜ੍ਹਦੇ ਰਹੇ, ਸਾਡੇ ਪੁਰਾਣੇ ਮਿੱਤਰ ਆ। ਤੇ ਆ ਆਪਣੇ ਜਿੱਥੇ ਤੱਕ ਮੈਨੂੰ ਪਤਾ ਵੀ ਇਹ ਨਾਲੇ ਹੀ ਆ, ਭਰਾ ਹੀ ਆ, ਤਿੰਨ ਇਕੱਠੇ ਬੈਠੇ ਭਰਾ।
ਇਹ ਸ਼ਾਨ ਆ, ਇਹ ਪ੍ਰੀਤ ਆ।
ਸ਼ਾਨ ਆ। ਮਿਊਜ਼ਿਕ ਗਿਟਾਰ ਇੰਨੀ ਸੋਹਣੀ ਵਜਾਉਂਦੇ, ਤੁਸੀਂ ਦੇਖ ਹੀ ਲੈਣਾ ਆ ਕਿੰਨੀ ਪਿਆਰੀ ਗਿਟਾਰ ਵਜਾਉਂਦੇ, ਮਿਊਜ਼ਿਕ ਦਾ ਇਹਨਾਂ ਵੀ ਵਰਕ ਆ।
ਬਹੁਤ ਜ਼ਬਰਦਸਤ ਗਿਟਾਰ
ਵੀਰਾ ਜੀ ਦਾ ਪਹਿਲਾਂ ਦੱਸ।
ਤੇ ਭਾਜੀ ਹੁਣੀ ਭਲਵਾਨ ਜੀ
ਆ ਜਾਓ, ਆ ਜਾਓ ਭਾਜੀ, ਆ ਜਾਓ, ਇੱਧਰ ਹੀ ਆ ਜਾਓ,
ਛੋਟਾ ਭਾਈ ਆ ਇਹ।
ਛੋਟਾ ਭਾਈ ਆ, ਤੇ ਇੱਧਰ ਪ੍ਰੀਤ ਭਾਜੀ, ਪ੍ਰੀਤ ਹੀ ਆ ਭਾਜੀ,
ਆ ਜਾਓ, ਆ ਜਾਓ ਭਾਜੀ,
ਹਾਂਜੀ ਹਾਂਜੀ।
ਪ੍ਰੀਤ ਭਾਜੀ ਆ ਤੇ ਪ੍ਰੀਤ ਭਾਜੀ ਆ, ਠੀਕ ਆ ਜੀ। ਤੇ ਇਹ ਮਿਊਜ਼ਿਕ ਦੇ ਵਿੱਚ ਇਹਨਾਂ ਦਾ ਕਾਫੀ ਵਧੀਆ ਇਹਨਾਂ ਦਾ ਭਾਰਾ ਯੋਗਦਾਨ ਆ।
ਆ ਜਾਓ, ਲੰਘੋ ਭਾਜੀ, ਆ ਜਾਓ।
ਸੁਣਦੇ ਹੋ।
ਹੂੰ।
ਵਾਹ ਵਾਹ,
ਨਾ ਮੈਂ ਤੁਰਿਆ ਨਾ ਉਹ ਤੁਰਿਆ, ਹੂੰ ਬਸ ਬਾਟ ਦੋਹਾਂ ਨੂੰ ਮਾਰ ਗਈ। ਉਮਰ ਸਾਰੀ ਜੋ ਤੈਅ ਨਾ ਹੋਈ, ਬਸ ਦੋ ਕਦਮਾਂ ਦੀ ਦੂਰੀ ਸੀ।
ਓਏ ਹੋਏ ਹੋਏ, ਵਾਹ
ਹਾਂ, ਕਿਆ ਬਾਤ, ਕਿਆ ਬਾਤ।
ਬਹੁਤ ਅੱਛੇ, ਬਹੁਤ ਅੱਛੇ ਜੀਓ, Very nice.
ਵਾਹ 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 ਵਾਹ।
ਘਰਾਂ ਤੋਂ ਨਿਕਲਦਿਆਂ ਹੋਇਆਂ।
ਇੱਕ ਨਾ ਇੱਕ ਯੋਧੇ ਦਾ ਸ਼ੇਰ ਹੈ, ਉਹ ਘਰ ਦੇ ਕਨਸੈਪਟ ਨੂੰ ਘੱਗੇ ਰਾਰੇ ਨੂੰ ਕਹਿੰਦਾ, ਇੱਕੋ ਅੱਖਰ ਲਿਖ ਸਕਦੇ ਸਾਂ, ਤੂੰ ਘੱਗਾ ਮੈਂ ਰਾਰਾ ਲਿਖਿਆ। ਇੱਕੋ ਅੱਖਰ ਲਿਖ ਸਕਦੇ ਸਾਂ, ਤੂੰ ਘੱਗਾ ਮੈਂ ਰਾਰਾ ਲਿਖਿਆ, ਦੋਵਾਂ ਕੋਲੋਂ ਇਸ ਅੱਖਰ ਦੇ ਵਿਚਲਾ ਵਕਫਾ ਤੈਅ ਨਾ ਹੋਇਆ।
ਰਾਰਾ ਲਿਖਿਆ।
ਓਏ ਹੋਏ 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 ਓਏ ਹੋਏ ਹੋਏ, ਆਹਾ ਯਾਰ, ਦੋਹਾਂ ਕੋਲੋਂ ਇਸ ਅੱਖਰ ਦੇ ਵਿਚਲਾ ਵਕਫਾ ਤੈਅ ਨਾ ਹੋਇਆ।
ਓ ਹੋ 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 ਹੋ, ਕੀ ਬਾਤ ਹੈ, ਕੀ ਬਾਤ ਹੈ। ਇਸ ਅੱਖਰ ਦੇ ਵਿਚਲਾ। ਵਾਹ,
ਇਹ ਤਾਂ ਗੱਲ ਫੇਰ ਉੱਥੇ ਮੁੱਕ ਗਈ।
ਕਿ ਤੇਰੇ ਧਾਮ ਤੱਕ ਰਸਤੇ ਕਈ ਬਣ ਜਾਣਗੇ ਬਾਬਾ,
ਹਾਂ,
ਤੇਰੇ ਧਾਮ ਤੱਕ ਰਸਤੇ ਕਈ ਬਣ ਜਾਣਗੇ ਬਾਬਾ, ਤੇਰੇ ਪੈਗਾਮ ਤੱਕ ਪਹੁੰਚਣ ਲਈ ਲਾਂਘੇ ਨਹੀਂ ਹੋਣੇ।
ਬਹੁਤ ਅੱਛੇ, ਬਹੁਤ।
ਤੇਰੇ ਪੈਗਾਮ ਤੱਕ ਪਹੁੰਚਣ ਲਈ ਲਾਂਘੇ ਨਹੀਂ। ਘਰਾਂ ਤੋਂ ਨਿਕਲਦਿਆਂ ਹੋਇਆਂ ਅਮੂਮਨ ਛੱਤ ਨਹੀਂ ਮਿਲਦੀ, ਜੇ ਛੱਤ ਮਿਲ ਵੀ ਜਾਂਦੀ ਹੈ ਕਿਤੇ ਰਾਹਤ ਵਿਕਣ ਲਈ ਰੋਜ਼ ਹੀ ਬਾਜ਼ਾਰ ਦੇ ਚੱਕਰ ਲਗਾਉਂਦਾ ਹਾਂ, ਕਦੇ ਗਾਹਕ ਨਹੀਂ ਮਿਲਦਾ, ਕਦੇ
ਸਾਜੀ ਕੀ ਕਹੋਗੇ?
ਕਦੇ ਕੀਮਤ ਨਹੀਂ ਮਿਲਦੀ।
ਕੋਈ ਤਾਂ ਇੱਕ ਦਿਨ ਦੇ ਵਿੱਚ ਵੀ ਅੰਬਰ ਤੇ ਛਾ ਜਾਂਦਾ, ਕਿਸੇ ਨੂੰ ਉਮਰ ਭਰ ਦੇ ਵਿੱਚ ਵੀ ਸ਼ੋਹਰਤ ਨਹੀਂ ਮਿਲਦੀ। ਮੇਰੀ ਤੁਲਨਾ ਵੀ ਕਰਦਾ ਹੈ ਤਾਂ ਕਿਸ ਦੇ ਨਾਲ ਕਰਦਾ ਹੈ ਕਿ ਜਿਸ ਦੇ ਨਾਲ ਮੇਰੀ ਇੱਕ ਵੀ ਆਦਤ ਨਹੀਂ ਮਿਲਦੀ।
ਵਾਹ ਵਾਹ।
ਹਾਏ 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 ਹਾਏ।
ਉਹਨਾਂ ਦੀ ਤਾਂ ਨਹੀਂ ਗੱਲ ਆ।
ਹਾਏ ਹਾਏ ਹਾਏ, ਕੀ ਬਾਤ ਹੈ, ਕੀ ਬਾਤ।
ਇੱਕ ਬੰਦਾ ਆਪਣੇ ਵਿਚਕਾਰ ਬੈਠਾ ਆ, ਰਚਨਾ ਉਹਦੇ ਅੰਦਰ ਉੱਬਲ ਰਹੀ ਆ।
ਵਿਚਕਾਰ ਨਹੀਂ, ਸਾਈਡ ਤੇ ਕਹੋ।
ਕਿੱਦਾਂ ਕਿੱਦਾਂ?
ਸਾਈਡ ਤੇ ਕਹਿੰਦਾ, ਸਾਈਡ ਤੇ ਕਹੋ, ਸਾਈਡ ਤੇ ਬੈਠਾ।
ਕਿੱਦਾਂ ਕਿੱਦਾਂ?
ਸਾਈਡ ਤੇ ਕਹੋ, ਵਿਚਕਾਰ ਗਈ।
ਸਾਈਡ ਤੇ। ਰਚਨਾ ਰਚਨਾ ਕਹਿੰਦੀ ਆ, ਰਚਨਾ ਕਹਿੰਦੀ ਆ
ਦੀ ਗੱਲ ਕਰਦੇ।
ਹਾਂਜੀ ਹਾਂਜੀ।
ਉਹ
ਨਹੀਂ ਹਜੇ ਕੋਈ ਪਤਾ ਨਹੀਂ।
ਤੁਸੀਂ ਸਾਡੇ ਨਾਲ ਜਾਣਾ ਹੈ।
ਸੋ ਸਾਡੇ ਧਰਮਿੰਦਰ ਭਾਜੀ ਕਰਨ ਲੱਗੇ ਸ਼ੁਰੂ।
ਸਾਨੂੰ ਲੈ ਗਿਆ। ਮੈਨੂੰ ਕਹਿੰਦਾ ਮੈਂ ਕਿਸੇ ਤੇ ਭਰੋਸਾ ਨਹੀਂ ਕਰਦਾ, ਮੈਂ
ਤੇ ਆ ਗਈ ਗਿਟਾਰ ਬਸ।
ਇਹ ਕੀਬੋਰਡ ਵਾਲੇ ਨੇ ਕੀਬੋਰਡ ਨਹੀਂ ਕਹਿਣਾ, ਤੂੰ ਖੜ ਮੇਰੇ ਨਾਲ। ਮੈਂ ਕੀਬੋਰਡ ਇਹਨੇ ਮੈਨੂੰ ਰਾਗ ਭੈਰਵੀ ਦੱਸ ਕੇ ਰਾਗ ਦਰਬਾਰੀ ਸ਼ੁਰੂ ਕਰ ਲਿਆ।
ਯਾਦ ਕਰਕੇ ਰਹਿ ਜਾਂਦੀ ਫੇਰ।
ਇਹਨੇ ਉਸ ਵਕਤ ਮੈਨੂੰ ਜ਼ਿੰਦਗੀ ਦੇ ਧਰਮ ਸੰਕਟ ਚ ਪਾਤਾ,
ਬਿਪਤਾ ਚ ਪਾਤਾ।
ਬਿਪਤਾ ਚ ਪਾਤਾ।
ਲੱਗਦੇ ਨੇ ਹੋ ਨਾ ਵੀ ਹੋਵਣ ਤਾਂ ਵੀ ਸੋਹਣੇ ਲੱਗਦੇ ਨੇ, ਕੁਝ ਕੁੜੀਆਂ ਦੇ ਨਾਂ ਵੀ ਸੋਹਣੇ ਲੱਗਦੇ ਨੇ, ਨਾ ਵੀ ਹੋਵਣ ਤਾਂ ਵੀ ਸੋਹਣੇ ਲੱਗਦੇ ਨੇ, ਕੁਝ ਬੰਦਿਆਂ ਦੇ ਨਾਂ ਵੀ ਸੋਹਣੇ ਲੱਗਦੇ ਨੇ, ਹੋ ਕੁਝ ਬੰਦਿਆਂ ਦੇ ਨਾਂ ਵੀ ਸੋਹਣੇ ਲੱਗਦੇ ਨੇ। ਦਿਲ ਵਿੱਚ ਹੋਵੇ ਆਸ ਕਿਸੇ ਦੇ ਆਵਣ ਦੀ, ਦਿਲ ਵਿੱਚ ਹੋਵੇ ਆਸ ਕਿਸੇ ਦੇ ਆਵਣ ਦੀ, ਦਿਲ ਵਿੱਚ ਹੋਵੇ ਆਸ ਕਿਸੇ ਦੇ ਆਵਣ ਦੀ। ਮੈਂ ਕੈਸੇ ਸਮਝਾਊਂ ਅੰਧੀ ਦੁਨੀਆ ਕੋ, ਮੈਂ ਕੈਸੇ ਸਮਝਾਊਂ अंधी दुनिया को, मैं कैसे समझाऊं, इन आंखों से मैंने क्या क्या देखा है, अंधी दुनिया को मैं कैसे समझाऊं, इन आंखों से मैंने क्या क्या देखा है।
क्या बात है।
आय हाय, शेर देखो भाजी। आह, अंधी दुनिया को मैं कैसे समझाऊं, अंधी दुनिया को मैं कैसे समझाऊं,
ਬਸ ਤੇਰੇ ਸੁਪਨੇ ਬੁਣਦਾ ਏ ਜਦੋਂ ਦਾ ਤੇਰੇ ਤੋਂ ਹਾਰਿਆ, ਬੇਪਰਵਾਹੀਆਂ ਤੇਰੀਆਂ ਨੇ ਮਾਰਿਆ, ਬੇਪਰਵਾਹੀਆਂ ਤੇਰੀਆਂ ਨੇ ਮਾਰਿਆ, ਬੇਪਰਵਾਹੀਆਂ ਤੇਰੀਆਂ ਨੇ ਮਾਰਿਆ, ਬੇਪਰਵਾਹੀਆਂ ਤੇਰੀਆਂ ਨੇ ਮਾਰਿਆ।
ਤੈਨੂੰ ਆ ਕਹਿਣ ਲਈ ਨਹੀਂ ਬਿਠਾਇਆ ਇੱਥੇ।
ਇੱਥੇ ਰੱਖ ਵੇਗਾ ਸਹੀ ਚੌਰਾਹੇ ਤੇ।
ਕਦੇ ਤਾਂ ਤੂੰ ਆਵੇਂਗਾ ਵੇ ਉਸੇ ਹੀ ਜਿਹੜੇ ਸੀ ਚੁਰਾਹੇ ਤੇ ਗਿਆ ਸਾਨੂੰ ਛੱਡ ਕੇ, ਜਾਂਦੀ ਵਾਰੀ ਪਿੱਠ ਵੀ ਘੁਮਾ ਕੇ ਪਿੱਛੇ ਤੱਕਿਆ, ਖੜੇ ਰਹੇ ਲਾ ਕੇ ਆਸਾਂ ਅੱਖੀਆਂ ਨੂੰ ਅੱਡ ਕੇ। ਤੂੰ ਅੱਖੋਂ ਓਹਲੇ ਹੋਇਆ ਸੀ ਗਾਵੀ ਵਾਲੇ ਮੋੜ ਤੋਂ, ਜਿੰਦ ਜਾਨ ਸੋਹਣਿਆ ਤੂੰ ਮੈਂ ਲਿਆ ਛੱਡ ਕੇ। ਕਦੇ ਤਾਂ ਤੂੰ ਆਵੇਂਗਾ ਉਸੇ ਹੀ ਚੁਰਾਹੇ,
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ।
ਉਸੇ ਹੀ ਚੁਰਾਹੇ, ਉਸੇ ਹੀ ਚੁਰਾਹੇ, ਉਸੇ ਹੀ ਚੁਰਾਹੇ, ਉਸੇ ਹੀ ਚੁਰਾਹੇ, ਕਦੇ ਤਾਂ ਤੂੰ ਆਵੇਂਗਾ ਵੇ ਉਸੇ ਹੀ ਚੁਰਾਹੇ, ਜਿਹੜੇ ਸੀ ਚੁਰਾਹੇ ਤੇ ਗਿਆ ਸਾਨੂੰ।
ਇੱਕ ਕਸ਼ ਜ਼ਿੰਦਗੀ ਦਾ ਆ ਲਾਈਏ ਬਹਿ ਕੇ ਕੱਲੇ। ਹਾਂ ਐਸਾ ਤੁਰ ਜਾਣਾ ਸੱਜਣਾ, ਹਾਂ ਐਸਾ ਤੁਰ ਜਾਣਾ ਸੱਜਣਾ, ਮਰ ਚੱਲੇ ਵੇ ਮੁੱਕ ਚੱਲੇ। ਇੱਕ ਕਸ਼ ਜ਼ਿੰਦਗੀ ਦਾ ਆ ਲਾਈਏ ਬਹਿ ਕੇ ਕੱਲੇ, ਕਸ਼ ਜ਼ਿੰਦਗੀ ਦਾ ਆ ਲਾਈਏ ਬਹਿ ਕੇ ਕੱਲੇ। ਹੋ ਅਸਾਂ ਤੁਰ ਜਾਣਾ ਸੱਜਣਾ, ਅਸਾਂ ਤੁਰ ਜਾਣਾ ਸੱਜਣਾ, ਮਰ ਚੱਲੇ ਵੇ ਮੁੱਕ ਚੱਲੇ। ਇੱਕ ਕਸ਼ ਜ਼ਿੰਦਗੀ ਦਾ ਆ ਲਾਈਏ ਬਹਿ ਕੇ ਕੱਲੇ, ਇੱਕ ਕਸ਼ ਜ਼ਿੰਦਗੀ ਦਾ ਲਾਈਏ ਬਹਿ ਕੇ।
ਸੋਨੇ ਦੀ ਕਮਾਇਆ,
ਓਹ
ਹੋ ਰੱਬ ਤੈਨੂੰ ਕਲਮ ਦਿੱਤੀ, ਐਡੇ ਜ਼ੁਲਮ
ਜ਼ੁਲਮ ਨਾ ਲਿਖ ਮਾਇਆ। ਆਹੋ।
ਤੈਨੂੰ ਖਬਰ ਨਾ ਕੋਈ ਜਿਹੜੀ ਸਾਡੇ ਨਾਲ ਹੋਈ, ਜਿਵੇਂ ਉਜੜਿਆ
ਦੇ ਵਿੱਚ ਕਿਸੇ ਨੇ ਪੁੱਛਿਆ ਕਿ ਤੂੰ ਇੱਥੇ ਕੀ ਕਰ ਰਿਹਾ? ਮੈਂ ਕਿਹਾ ਮੈਂ ਸ਼ਹਿਰ ਦੇਖਣ ਆਇਆ। ਕਹਿੰਦਾ ਤੂੰ ਤਾਂ ਆਪਣੀਆਂ ਸਪੀਚਾਂ ਦੇ ਵਿੱਚ ਬੋਲਦਾ ਆ, ਇਹਨਾਂ ਨੇ ਸਾਨੂੰ ਗੁਲਾਮ ਕੀਤਾ, ਇਹਨਾਂ ਨੇ ਫਲਾਨਾ ਕੀਤਾ, ਇਹਨਾਂ ਨੇ ਢਿਮਕਾ ਕੀਤਾ, ਇਹਨਾਂ ਨੇ ਫਲਾਨਾ ਕੀਤਾ। ਮੈਂ ਕਿਹਾ ਮੈਂ ਇੰਗਲੈਂਡ ਦੇ ਲੋਕਾਂ ਨੂੰ ਮੁਹੱਬਤ ਕਰਦਾ ਆ, ਇਹਨਾਂ ਦੀਆਂ ਸਰਕਾਰਾਂ ਦੇ ਨਾਲ ਮੇਰੀ ਅੱਜ ਵੀ ਏਦਾਂ ਖੜਕਦੀ ਆ। ਮੇਰੇ ਦੇਸ਼ ਨੂੰ ਇੰਗਲੈਂਡ ਦੇ ਲੋਕਾਂ ਨੇ ਗੁਲਾਮ ਨਹੀਂ ਕੀਤਾ ਸੀ, ਮੇਰੇ ਦੇਸ਼ ਨੂੰ ਇੰਗਲੈਂਡ ਦੀਆਂ ਸਰਕਾਰਾਂ ਨੇ ਗੁਲਾਮ ਕੀਤਾ ਸੀ। ਸਰਕਾਰਾਂ ਦੇ ਨਾਲ ਮੇਰੀ ਅੱਜ ਵੀ ਖੜਕਦੀ ਆ। ਮੈਂ ਸਰਕਾਰ ਦੇ ਅੱਜ ਵੀ ਵਿਰੋਧੀ ਆ। ਪਾਣੀ ਵਿੱਚ ਜੋਕਾਂ ਨੇ।
ਚਲੋ ਜੀ ਨੂੰ।
ਮਰਾੜ ਸਾਹਿਬ ਬੈਡਫੋਰਡ ਦੀ ਗੱਲ ਆ ਜੀ। ਜੇ ਤੁਸੀਂ ਕਹਿੰਦੇ ਆ ਮੈਂ ਇਤਿਹਾਸ ਵੀ ਸੁਣਾ ਦਿੰਦਾ ਜੀ।
ਮੈਂ ਮਾਫੀ ਚਾਹੁੰਦਾ ਜੀ ਸਰ, ਗੁੱਗਾ ਆਇਆ ਅੱਜ।
ਪਾਣੀ ਵਿੱਚ ਜੋਕਾਂ ਨੇ।
ਚਿਰ ਬਾਅਦ ਪੀਤੀ, ਅਸਰ ਤਾਂ ਹੋਣਾ ਹੀ ਹੈ।
ਵਿੱਚ ਜੋਕਾਂ ਨੇ।
ਧਰਮਿੰਦਰ, ਤੂੰ ਛੱਡਿਆ ਨਾ ਕਰ ਯਾਰ।
ਪਾਣੀ ਵਿੱਚ ਜੋਕਾਂ ਨੇ।
ਆ ਪਾਣੀ
ਛੱਡ ਕੇ ਨੁਕਸਾਨ ਕਰਦਾ।
ਓ ਜੀਓ ਯਾਰ।
ਪਾਣੀ ਵਿੱਚ ਜੋਕਾਂ ਨੇ ਨੀਚੇ ਨਾ ਪਿੱਛੇ ਤੂੰ ਫਿਰਦੀ ਸਾਡੀ ਜੁੱਤੀ ਦੀਆਂ ਨੋਕਾਂ।
ਉਹ ਸਾਨੂੰ ਨਿੱਕੀ ਨਿੱਕੀ ਗੱਲ।
ਲਓ ਸਰ।
ਭਾਜੀ ਉਹਨਾਂ ਲਈ। ਨੂਰ ਤੇਰੇ
ਸ਼ਹਿਰ ਦਾ ਦੁਨੀਆ ਚ ਨਾਂ ਮਸ਼ਹੂਰ ਤੇਰੇ ਸ਼ਹਿਰ।
ਛੱਡਿਆ ਨੀ ਕੱਖ ਬੜਾ
ਹੀਰੋ ਆਇਆ ਤੇਰੇ ਸ਼ਹਿਰ, ਸਕੂਨ ਮੇਰੇ ਦਿਲ ਦਾ ਚੁਰਾਇਆ ਤੇਰੇ ਸ਼ਹਿਰ।
ਮੈਨੂੰ
ਹਾਂ, ਮੈਨੂੰ ਨਿੱਕੀ ਨਿੱਕੀ ਗੱਲ ਰਵਾਇਆ ਤੇਰੇ ਸ਼ਹਿਰ ਨੇ, ਸਕੂਨ ਮੇਰੇ ਦਿਲ ਦਾ ਚੁਰਾਇਆ ਤੇਰੇ ਸ਼ਹਿਰ।
ਇਹ ਰਾਣਾ ਭਾਜੀ, कज़ा होती है, अल्लाह बचाए मस्त नजरों, अल्लाह अल्लाह बचाए मस्त नजरों से, अल्लाह अल्लाह बचाए मस्त नजरों से, अल्लाह अल्लाह बचाए मस्त नजरों से, अल्लाह।
ਹਾਏ ਹਾਏ ਹਾਏ।
अरे क्या कोई जो बुआए, अरे क्या कोई जो बुआए, यकायक निगाहों को रोकूं या दिल को संभालूं, मस्त नजरों से अल्लाह बचाए, वालों से अल्लाह बचाए, मस्त नजरों से अल्लाह बचाए, मस्त वालों से अल्लाह बचाए। इनकी मासूमियत पर न जान, इनके धोखे में हरगिज़ ना। ਨੁਸਰਤ ਸਾਹਿਬ ਨੇ ਇੱਕ ਗੱਲ ਖਾਸ ਖਾਸ ਕਹੀ ਆ, ਜਿਹੜੇ ਟਰੈਪ ਦੇ ਵਿੱਚ ਅਸੀਂ ਸਾਰੇ ਫਸ ਜਾਂਦੇ ਆ, ਉਹਨਾਂ ਨੇ ਮਨਾ ਕੀਤਾ। इनकी मासूमियत पर न जान, इनके धोखे में हरगिज़ ना। लाख चेहरा सही चांद जैसा, लाख चेहरा सही चांद जैसा, दिल के कालों से अल्लाह बचाए, मस्त नजरों से अल्लाह बचाए, मैं जमानों से अल्लाह बचाए, अल्लाह बचाए, अल्लाह बचाए, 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 मस्त नजरों से अल्लाह बचाए, मैं जमानों से। ਆ ਗਿਆ ਦੇਖੋ ਹੁਸਨਾਂ ਦਾ ਤਾਰਾ, ਆ ਗਿਆ ਦੇਖੋ ਹੁਸਨਾਂ ਦਾ ਤਾਰਾ, ਆ ਗਿਆ ਦੇਖੋ ਹੁਸਨਾਂ ਦਾ ਤਾਰਾ, ਆ ਗਿਆ ਦੇਖੋ। ਕਦੇ ਤਾਂ ਤੂੰ ਆਵੇਂ
ਹਾਏ ਹਾਏ ਹਾਏ, ਓਏ ਹੋਏ ਹੋਏ।
ਇਸੇ ਹੀ ਚਵਾਰੇ।